ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਮੈਂ ਤੁਹਾਨੂੰ ਦਿਖਾਉਣੀ ਹਾਂ ਕਿ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ partywear. ਕੱਲ ਆਪਾਂ ਸੂਟ ਦੀ ਫੋਟੋ ਪਾਈ ਸੀ ਵੈਲਵਟ ਦੇ ਸੂਟਾਂ ਦੀ, ਉਹਦੇ ਵਿੱਚੋਂ ਆਪਣੇ ਕੋਲ ਇੱਕ ਇੱਕ ਸੂਟ ਅਵੇਲੇਬਲ ਹੈਗਾ। ਬਾਕੀ ਜਿੰਨੇ ਸੋਲਡ ਹੋ ਚੁੱਕੇ ਨੇ, ਉਹ ਮੇਰੇ ਪਿੱਛੇ ਪਏ ਨੇਗੇ ਸੂਟ। ਦੁਪੱਟੇ ਵਗੈਰਾ ਡਾਈ ਕਰਨ ਲਈ ਗਏ ਹੋਏ ਨੇ, ਸਟਿਚਿੰਗ ਲਈ ਗਏ ਹੋਏ ਨੇ, ਸਟਿਚਿੰਗ ਕਰਵਾਉਣੇ ਨੇਗੇ, ਸਲਿੱਪਾਂ ਵਗੈਰਾ ਨੇ ਜਿਹੜੀਆਂ ਲਗਵਾਉਣੀਆਂ ਨੇਗੀਆਂ। ਬਾਕੀ ਜੇ ਕੋਈ ਵੀ ਤੁਸੀਂ ਵਰਕ ਵਾਲਾ ਸੂਟ ਆਰਡਰ ਦੇਣਾ ਹੁੰਦਾ, ਤੁਸੀਂ ਆਪਣਾ ਡਿਜ਼ਾਈਨ ਸ਼ੇਅਰ ਕਰ ਦਿਆ ਕਰੋ, ਜਾਂ ਫਿਰ ਆਪਾਂ ਵੀਡੀਓ ਪਾਉਣੇ ਹੁੰਨੇ ਆ ਹਨਾ, ਤੁਸੀਂ ਉਹਦੇ ਵਿੱਚ ਉਹ ਕਰ ਲਿਆ ਕਰੋ। ਸੌਰੀ ਹਨਾ, ਭੈਣਾਂ ਕਹੀ ਜਾਂਦੇ ਸਾਨੂੰ ਫੋਟੋਆਂ ਪਾ ਦਿਓ, ਫੋਟੋਆਂ ਪਾ ਦਿਓ ਹਨਾ, ਫੋਟੋਆਂ ਲਈ ਮੇਰੇ ਕੋਲੇ ਟਾਈਮ ਨਹੀਂ ਹੈਗਾ। ਤੁਹਾਨੂੰ ਕੋਈ ਵੀ ਦੇਖੋ ਡਿਜ਼ਾਈਨ ਪਸੰਦ ਹੈਗਾ, ਤੁਸੀਂ ਮੈਨੂੰ ਸ਼ੇਅਰ ਕਰ ਦਿਓ ਵੀ ਸਾਡਾ ਇਸ ਤਰ੍ਹਾਂ ਦਾ ਤੁਸੀਂ ਵਰਕ ਹੈ ਜਿਹੜਾ ਸਾਡੇ ਸੂਟ ਤੇ ਕਰਵਾ ਦਿਓ ਹਨਾ। ਤੇ ਮੈਂ ਅੱਜ ਤੁਹਾਨੂੰ ਦਿਖਾਉਣੀ ਹੈਗੀ, ਕਾਫੀ ਜ਼ਿਆਦਾ ਸੋਹਣੇ ਸੂਟ ਨੇ ਚਨੌਨ ਸਿਲਕ ਦੇ। ਤੇ ਪਹਿਲਾਂ ਤਾਂ ਮੈਂ ਤੁਹਾਨੂੰ ਆਹ ਦਿਖਾ ਦਿੰਨੀ ਆ, ਸੂਟ ਆਪਣੇ ਕੋਲੇ ਪਿਆ ਹੈਗਾ, ਟੀਸਟਾ ਬ੍ਰਾਂਡ ਦਾ ਹੈਗਾ, ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਫੁੱਲ ਪਿਓਰ ਦਾ ਹੈਗਾ, ਫੁੱਲ ਪਿਓਰ ਚਨੌਨ ਹੈਗੀ ਜਿਹੜੀ ਇਹ ਵਾਲੀ ਹੈਗੀ। ਆਪਾਂ ਕਾਫੀ ਜ਼ਿਆਦਾ ਸੂਟ ਸੇਲ ਕੀਤੇ ਨੇ। ਨਿਓਨ ਪਿੰਕ ਜਿਹਾ ਕਲਰ ਹੈਗਾ, ਇਸ ਤਰ੍ਹਾਂ ਹੈਗੀ ਹੈ ਜੀ ਇਹਦੀ ਬਾਟਮ ਹੈਗੀ। ਲਓ ਜੀ, ਇਹ ਹੈਗਾ ਪ੍ਰਿੰਟ, ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਪ੍ਰਾਈਸ ਇਹਦਾ ਰਹੇਗਾ 3000। ਲਓ ਜੀ ਦੇਖੋ, ਇਹ ਹੈਗੀ ਹੈ ਜੀ ਇਹਦੇ ਨਾਲ ਬਾਟਮ ਹੈਗੀ ਇਸ ਤਰ੍ਹਾਂ। ਦੁਪੱਟਾ ਕੋਈ ਵੀ ਨਹੀਂ ਹੈਗਾ ਇਹਦੇ ਨਾਲ, ਜੇ ਤੁਸੀਂ ਦੁਪੱਟਾ ਲਗਾਓਗੇ ਤਾਂ ਉਹਦੇ ਐਕਸਟਰਾ ਚਾਰਜੇਸ ਹੁੰਦੇ ਨੇਗੇ। ਤੇ ਆਪਾਂ ਦੁਪੱਟੇ ਵਾਲੇ ਜਿਹੜੇ ਸੂਟ ਨੇਗੇ ਘੱਟ ਲਿਆ ਕੇ ਰੱਖਦੇ ਹਾਂ, ਕਿਉਂਕਿ ਭੈਣਾਂ ਦੀ ਜਿਹੜੀ ਡਿਮਾਂਡ ਹੈ ਬਹੁਤ ਜ਼ਿਆਦਾ ਘੱਟ ਹੈਗੀ ਦੁਪੱਟੇ ਵਾਲੇ ਸੂਟਾਂ ਦੇ ਵਿੱਚ, ਕਿਉਂਕਿ ਉਹ ਕਹਿੰਦੇ ਵੀ ਅਸੀਂ ਅਲੱਗ ਤੋਂ ਜਿੰਨਾ ਦੁਪੱਟਾ ਜੱਚਦਾ ਹੈਗਾ ਵੀ ਉਨਾ ਹਨਾ ਉਹ ਹੈ। ਆਹ ਜਿਹੜਾ ਮੈਂ ਸੂਟ ਪਾਇਆ ਹੋਇਆ, ਇਹਦੇ ਨਾਲ ਦਾ ਇੱਕ ਸੂਟ ਅਵੇਲੇਬਲ ਹੈ, ਪਸ਼ਮੀਨੇ ਦਾ ਸੂਟ ਹੈ ਇਹ ਵਾਲਾ, ਬਲੈਕ ਕਲਰ ਹੈਗਾ, ਨਾਲ ਸੇਮ ਹੀ ਜਿੱਦਾਂ ਮੇਰੇ ਸ਼ਾਲ ਸਟਾਲ ਲਿਆ ਹੋਇਆ ਉਦਾਂ ਦਾ ਹੈਗਾ, ਤੇ ਗ੍ਰੇ ਜਿਹਾ ਹੈਗਾ, ਨਹੀਂ ਪੂਰਾ ਜੈਡ ਬਲੈਕ ਨਹੀਂ ਹੈਗਾ ਇਹ, ਤੇ ਡਲ ਹੈ ਥੋੜਾ ਜਿਹਾ ਬਲੈਕ। ਤੇ ਨਾਲ ਰਹੇਗੀ ਇਸ ਤਰ੍ਹਾਂ ਜਿੱਦਾਂ ਮੈਂ ਪਾਈ ਹੋਈ ਹੈ ਪਲੇਨ ਬਾਟਮ ਰਹੇਗੀ, ਇਦਾਂ ਇਹਦੇ ਨੈਕ ਤੇ ਪੱਟੀ ਆਊਗੀ, ਇਸ ਤਰ੍ਹਾਂ ਪੱਟੀ ਬਣੀ ਹੋਈ ਹੈਗੀ। ਤੇ ਇਹ ਐਵੇਂ ਸੇਮ ਸਟਾਲ ਹੈ, ਬਸ ਕਲਰ ਚੇਂਜ ਹੈਗਾ। ਬਾਕੀ ਤੁਸੀਂ ਫੋਟੋ ਤੇ ਦੇਖ ਸਕਦੇ ਹੋਗੇ, ਇਸ ਤਰ੍ਹਾਂ ਦੀ ਫੋਟੋ ਹੈ। ਦੇਖੋ, ਬਹੁਤ ਵਧੀਆ ਸਟੱਫ ਹੈ, ਇਹਦੇ ਵਿੱਚ ਆਪਣੀ ਧੋ ਵੀ ਪੈ ਚੁੱਕੀ ਹੈ, ਕੁਝ ਵੀ ਨਹੀਂ ਹੋਇਆ। ਪ੍ਰਾਈਸ ਰਹੇਗਾ 1000 ਸਿਰਫ, ਪਲੱਸ ਦੁਪੱਟੇ ਨਾਲ ਸੂਟ ਹੈ। ਇੱਕ ਸੂਟ ਅਵੇਲੇਬਲ ਹੈ, ਜਿਹਨੇ ਲੈਣਾ ਹੋਊਗਾ ਭੈਣ ਨੇ ਲੈ ਸਕਦੇ ਹੋ। ਅੱਗੇ ਮੈਂ ਤੁਹਾਨੂੰ ਦਿਖਾਉਣੀ ਹੈਗੀ ਲਵਲੀਨ ਦੇ ਸੂਟ ਨੇਗੇ ਚਨੌਨ ਦੇ। ਸੂਟ ਆਪਣੇ ਕੋਲੇ ਅਵੇਲੇਬਲ ਹੈਗੇ ਨੇਗੇ ਇਹ ਦੋ। ਆਲ ਓਵਰ ਸੂਟ ਨੇ, ਭੈਣਾਂ ਦੀ ਕਾਫੀ ਜ਼ਿਆਦਾ ਡਿਮਾਂਡ ਸੀਗੀ ਵੀ ਸਾਨੂੰ ਆਲ ਓਵਰ ਸੂਟ ਚਾਹੀਦੇ ਨੇ, ਤਾਂ ਆਪਾਂ ਆਲ ਓਵਰ ਸੂਟ ਲੈ ਕੇ ਆਏ ਆਂਗੇ।
ਤੁਸੀਂ ਦੇਖ ਸਕਦੇ ਹੋ, ਬ੍ਰਾਂਡ ਹੈ ਜਿਹੜਾ ਲਵਲੀਨ ਰਹੇਗਾ, ਤੁਹਾਡੇ ਸਾਹਮਣੇ ਹੀ ਹੈ, ਹਨਾ। ਜਦੋਂ ਅਸੀਂ ਕੋਈ ਵੀ ਸਟਾਕ ਓਪਨ ਕਰਦੇ ਹਾਂ, ਕੋਈ ਵੀ ਬ੍ਰਾਂਡ ਹੁੰਦਾ, ਅਸੀਂ ਸਾਰਾ ਸ਼ੋਅ ਕਰਦੇ ਹਾਂ। ਇਦਾਂ ਨਹੀਂ ਹੈਗਾ ਵੀ ਅਸੀਂ ਕੁਝ ਹੋਰ ਕਹਿਤਾ ਵੀ ਤੁਹਾਡੇ ਕੋਲੇ ਹੋਰ ਪਹੁੰਚੂਗਾ। ਤੇ ਪਿਓਰ ਚਨੌਨ ਦੇ ਸੂਟ ਨੇਗੇ। ਦੇਖੋ ਕਿੰਨਾ ਜ਼ਿਆਦਾ ਸੋਹਣਾ ਫੈਬਰਿਕ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਜਿੰਨੇ ਫੁੱਲ ਪਿਓਰ ਚਨੌਨ ਦੇ ਦੁਪੱਟੇ ਹੁੰਦੇ ਨੇਗੇ, ਉਨੇ ਫੁੱਲ ਪਿਓਰ ਚਨੌਨ ਦੇ ਇਹ ਸੂਟ ਨੇਗੇ। ਦੇਖੋ ਜੀ, ਲਵਲੀਨ ਦੇ ਸੂਟ ਨੇਗੇ। ਕਲਰ ਤੁਸੀਂ ਦੇਖ ਸਕਦੇ ਹੋਗੇ, ਸਟੈਂਪ ਦੇਖ ਸਕਦੇ ਹੋਗੇ, ਲਾਈਨਿੰਗ ਲੱਗੂਗੀ। ਪ੍ਰਿੰਟ ਤੁਸੀਂ ਦੇਖ ਸਕਦੇ ਹੋ। ਕੋਈ ਵੀ ਤੁਸੀਂ ਪਾਰਟੀ ਵੇਅਰ ਸੂਟ ਬਣਵਾਉਣਾ ਹੈਗਾ, ਹਨਾ, ਕਈ ਭੈਣਾਂ ਨਹੀਂ ਸਰਦੀਆਂ ਵਾਲੇ ਵੂਲਨ ਚ ਸੂਟ ਲੈਂਦੇ ਹੈਗੇ, ਹਨਾ, ਪਸ਼ਮੀਨੇ ਦੇ, ਤਾਂ ਤੁਸੀਂ ਇਹ ਵਾਲੇ ਸੂਟ ਨੇਗੇ ਜਿਹੜੇ ਲੈ ਸਕਦੇ ਹੋਗੇ। ਜਿੱਦਾਂ ਕਿ ਬਾਹਰਲੀਆਂ ਭੈਣਾਂ ਕਹਿੰਦੀਆਂ ਹੁੰਦੀਆਂ ਵੀ ਅਸੀਂ ਪਸ਼ਮੀਨੇ ਦੇ ਸੂਟ ਘੱਟ ਲੈਂਦੇ ਆ, ਪਰ ਬਹੁਤ ਸਾਰੀਆਂ ਭੈਣਾਂ ਦੇ ਆਰਡਰ ਚੱਲ ਵੀ ਰਹੇ ਨੇ ਪਸ਼ਮੀਨੇ ਦੇ ਸੂਟਾਂ ਤੇ। ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ। ਪ੍ਰਾਈਸ ਰਹੇਗਾ ਇਹਦਾ 2050 ਪਲੱਸ ਸ਼ਿਪਿੰਗ ਹੈਗੀ। ਲਓ ਜੀ, ਪਹਿਲਾ ਸੂਟ ਇਹ ਸੀਗਾ। ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਦੁਪੱਟਾ ਇਹਨਾਂ ਨਾਲ ਨਹੀਂ ਹੈਗਾ ਤੇ ਫੈਬਰਿਕ ਹੈ ਜਿਹੜਾ ਬਹੁਤ ਜ਼ਿਆਦਾ ਗੁੱਡ ਹੈਗਾ, ਬਹੁਤ ਜ਼ਿਆਦਾ ਸੋਹਣਾ ਹੈਗਾ। ਇਹਦੇ ਵਿੱਚ ਸ਼ਾਇਦ ਤਿੰਨ ਸੂਟ ਹੋਣ। ਬਲੈਕ ਕਲਰ ਬਹੁਤ ਜ਼ਿਆਦਾ ਸੋਹਣੀ ਚਨੌਨ ਹੈਗੀ, ਕਿਉਂਕਿ ਮੈਂ ਤਾਂ ਹੁਣ ਵੀਡੀਓ ਪਾ ਰਹੀ ਹੈਗੀ, ਹਨਾ, ਤਾਂ ਕਰਕੇ ਮੈਨੂੰ ਪਤਾ ਲੱਗ ਰਿਹਾ ਵੀ ਬਹੁਤ ਜ਼ਿਆਦਾ ਸੋਹਣੀ ਹੈ। ਜੇ ਨਾ ਵਧੀਆ ਹੁੰਦੀ, ਆਪਾਂ ਤੁਹਾਨੂੰ ਤਾਂ ਵੀ ਕਹਿ ਦਿੰਦੇ ਵੀ ਇਹ ਤੁਸੀਂ ਨਾ ਲਵੋ, ਹਨਾ। ਬਹੁਤ ਜ਼ਿਆਦਾ ਸੋਹਣਾ ਹੈਗਾ। ਕਲਰ ਪ੍ਰਿੰਟ ਦੇਖੋ, ਬਲੈਕ ਕਲਰ ਦੇ ਵਿੱਚ ਹੈਗਾ। ਇਹ ਵੀ ਲਵਲੀਨ ਦਾ ਹੈਗਾ। ਸਟੈਂਪ ਇਦਾਂ ਹੀ, ਜਿੱਦਾਂ ਤੁਹਾਨੂੰ ਵੀਡੀਓ ਦੇ ਵਿੱਚ ਸੂਟ ਦਿਖਾ ਰਿਹਾ, ਉਦਾਂ ਹੀ ਤੁਹਾਡੇ ਘਰ ਤੱਕ ਆਊਗਾ ਸੂਟ। ਇਹ ਨਹੀਂ ਹੈਗਾ ਵੀ ਕੁਝ ਵੀ ਚੇਂਜ ਹੋ ਜਾਊਗਾ। ਪੂਰਾ ਇਹ ਜੈਡ ਬਲੈਕ ਹੈ ਜਿਹੜਾ ਸੂਟ ਹੈਗਾ ਚਨੌਨ ਦਾ, ਬਹੁਤ ਜ਼ਿਆਦਾ ਸੋਹਣਾ ਹੈਗਾ। 2050 ਪ੍ਰਾਈਸ ਹੈ। ਇਹਦੇ ਵਿੱਚ ਤਿੰਨ, ਇਹਦੇ ਵਿੱਚ ਚਾਰ ਸੂਟ ਅਵੇਲੇਬਲ ਨੇਗੇ। ਇਹਦੇ ਵਿੱਚ ਤਿੰਨ ਨੇਗੇ, ਪਹਿਲੇ ਚ ਦੋ ਸੀਗੇ। ਚਨੌਨ ਸਿਲਕ ਦੇ ਸੂਟ ਨੇ, ਬਹੁਤ ਜ਼ਿਆਦਾ ਸੋਹਣੇ। ਕਲਰ ਤੁਸੀਂ ਦੇਖ ਸਕਦੇ ਹੋਗੇ।
ਦੇਖੋ, ਪ੍ਰਿੰਟ, ਡਿਜ਼ਾਈਨ, ਕਲਰ ਬਿਲਕੁਲ ਕੈਮਰੇ ਦੇ ਵਿੱਚ ਜਿਹੜਾ ਕਲਰ ਹੈ ਪਰਫੈਕਟ ਆ ਰਿਹਾ ਹੈਗਾ। 19 20 ਦਾ ਵੀ ਨਹੀਂ ਫਰਕ ਹੈਗਾ, ਤੁਸੀਂ ਦੇਖ ਸਕਦੇ ਹੋ। ਇੱਕ ਸੂਟ ਲਓ, ਦੋ ਸੂਟ ਲਓ, ਤੁਹਾਡੀ ਆਪਣੀ ਚੁਆਇਸ ਹੈ, ਜਿਵੇਂ ਵੀ ਤੁਸੀਂ ਸੂਟ ਲੈਣਾ ਚਾਹੁੰਦੇ ਹੋ। ਇਹਦੇ ਵਿੱਚ ਵੀ ਤਿੰਨ ਸੂਟ ਨੇ। ਆ ਵੀ ਬਹੁਤ ਸੋਹਣਾ ਕਲਰ ਹੈ। ਕਲਰ, ਡਿਜ਼ਾਈਨ, ਪ੍ਰਿੰਟ ਸਾਰਿਆਂ ਦੇ ਅਲੱਗ-ਅਲੱਗ ਸੀਗੇ ਤੇ ਸਾਰੇ ਹੀ ਬਹੁਤ ਜ਼ਿਆਦਾ ਸੋਹਣੇ ਨੇ ਆਪੋ ਆਪਣੀ ਜਗ੍ਹਾ। ਕੋਈ ਇਦਾਂ ਨਹੀਂ ਹੈਗਾ ਵੀ ਇਹ ਜ਼ਿਆਦਾ ਸੋਹਣਾ ਜਾਂ ਕੁਝ ਹੋਰ। ਦੇਖੋ, ਚਨੌਨ ਵੀ ਬਹੁਤ ਜ਼ਿਆਦਾ ਸੋਹਣੀ ਹੈ ਇਹ, ਨਾਲੇ ਬ੍ਰਾਂਡ ਦੀ ਹੈਗੀ। 2050 ਇਹਦਾ ਪ੍ਰਾਈਸ ਰਹੇਗਾ। ਦੁਪੱਟਾ ਕਿਸੇ ਨਾਲ ਨਹੀਂ ਹੈਗਾ, ਦੁਪੱਟਾ ਤੁਸੀਂ ਆਪਣੀ ਚੁਆਇਸ ਅਨੁਸਾਰ ਹੈ ਜਿਹੜਾ ਲਗਵਾ ਸਕਦੇ ਹੋਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਕਿ ਸਕਰੀਨਸ਼ਾਟ ਲੈ ਕੇ ਆਪਣਾ ਫਾਸਟਲੀ ਆਰਡਰ ਕਰ ਦਿਓ, ਕਿਉਂਕਿ ਇਹ ਜਿਹੜਾ ਸਟਾਕ ਹੈਗਾ ਦੁਬਾਰਾ ਨਹੀਂ ਆਉਂਦਾ। ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਨਹੀਂ ਰੁਕਣ ਵਾਲੀ ਵੈਰਾਈਟੀ ਹੈਗੀ। ਤੇ ਮਤਲਬ ਜਦੋਂ ਅਸੀਂ ਵੀਡੀਓ ਪਾ ਦਿੰਦੇ ਹੁੰਦੇ ਹੈਗੇ, ਥੋੜੇ ਟਾਈਮ ਦੇ ਵਿੱਚ ਜਿਹੜੇ ਆਪਣੇ ਸੂਟ ਨੇਗੇ ਸੋਲਡ ਹੋ ਜਾਂਦੇ ਨੇ, ਇੱਕ ਦੋ ਸੂਟ ਰਹਿ ਜਾਂਦੇ ਨੇਗੇ, ਚਲੋ ਨੈਕਸਟ ਵੀਡੀਓ ਦੇ ਮਤਲਬ ਅਗਲੇ ਦਿਨ ਜਾਂ ਇੱਕ ਦੋ ਦਿਨਾਂ ਬਾਅਦ ਸੇਲ ਹੋ ਜਾਂਦੇ ਨੇਗੇ। ਦੁਪੱਟਾ ਜਿਵੇਂ ਵੀ ਤੁਸੀਂ ਚਾਹੋਗੇ, ਆਪਾਂ ਉੱਦਾਂ ਤੁਹਾਨੂੰ ਚਨੌਨ ਦਾ ਰੱਖ ਸਕਦੇ, ਉਹਦੇ ਨਾਲ ਡਾਈ ਕਰਵਾ ਕੇ ਦੇ ਦਾਂਗੇ। ਜਾਰਜਟ ਦਾ ਰੱਖ ਸਕਦੇ ਹੋ, ਕਾਫੀ ਜ਼ਿਆਦਾ ਸੋਹਣਾ ਦੁਪੱਟਾ ਲੱਗੂਗਾ ਉਹ ਵੀ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਨੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਮੈਂ ਪਹਿਲਾਂ ਦੋ ਸੂਟ ਦਿਖਾਏ ਨੇ, ਉਹਦੇ ਵਿੱਚੋਂ ਤੁਸੀਂ ਲੈਣਾ ਚਾਹੁੰਦੇ ਹੋਗੇ ਲੈ ਸਕਦੇ ਹੋਗੇ। ਸਕਰੀਨਸ਼ਾਟ ਭੇਜ ਦਿਓ ਹਨਾ। ਪਹਿਲਾਂ ਮੈਨੂੰ ਸਕਰੀਨਸ਼ਾਟ ਭੇਜ ਦਿਆ ਕਰੋ ਵੀ ਤੁਸੀਂ ਕਿਹੜੇ ਸੂਟ ਦੀ ਗੱਲ ਕਰਦੇ ਹੋ, ਇੱਦਾਂ ਤਾਂ ਮੈਨੂੰ ਵੀ ਨਹੀਂ ਪਤਾ ਲੱਗਣਾ ਹੈਗਾ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।